ਓਏ ਜੀਜੂ, ਮੈਂ ਰੇੜੀ ਤੇ ਪੱਠੇ ਵੀ ਲਾਤੇ, ਤੁਸੀਂ ਇੱਥੇ ਬੈਠੇ ਹਾਲੇ ਮੰਜੇ ਤੇ ਬੈਠੇ ਕਿਹਦੇ ਨਾਲ ਦਸ ਗੱਲਾਂ ਮਾਰੀ ਜਾਂਦੇ ਹੋ? ਹੈਂ, ਤੁਹਾਡੇ ਕੋਲ ਤਾਂ ਕੋਈ ਬੰਦਾ ਵੀ ਨਹੀਂ ਸੀ। ਤੁਸੀਂ ਪਾਗਲ ਬੁਗਲ ਹੋ ਗਏ ਜੀਜੂ? ਤੁਸੀਂ ਕੱਲੀ ਬੋਲੀ ਜਾਂਦੇ ਹੋ, ਉੱਤੇ ਨੂੰ ਦੇਖਦੇ ਖਾਸੀ ਜਾਂਦੇ ਹੋ, ਹੈਂ, ਕਦੇ ਥੱਲੇ ਨੂੰ ਦੇਖਦੇ ਖਾਸੀ ਜਾਂਦੇ ਹੋ। ਜੀਜੂ, ਤੁਹਾਡੇ ਦਿਮਾਗ 'ਚ ਡਿਫੈਕਟ ਪੈ ਗਿਆ ਜੀਜੂ, ਤੁਸੀਂ ਡਾਕਟਰ ਕੋਲ ਚਲੋ, ਦਿਮਾਗਾਂ ਵਾਲੇ ਕੋਲ। ਓ ਮੇਰਿਆ ਸਾਲਿਆ, ਤੂੰ ਫੁੱਦੂ ਤਾਂ ਫੁੱਦੂ ਹੀ ਰਵੇਂਗਾ। ਉਹ ਮੈਨੂੰ ਆਪ ਦਾ ਸਮਾਂ ਯਾਦ ਆ ਗਿਆ ਸੀ ਜਦੋਂ ਅਸੀਂ ਕਾਲਜੀ ਪੜ੍ਹਦੇ ਹੁੰਦੇ ਸੀਗੇ। ਕਿਆ ਬਾਤਾਂ ਸੀ, ਲੜਾਈਆਂ ਪੜਾਈਆਂ ਪੂਰੀਆਂ ਫੁੱਲ ਕਰਦੇ ਸੀਗੇ, ਫੁੱਲ ਠੁੱਕ ਹੁੰਦੀ ਸੀ ਕਾਲਜ 'ਚ ਮੇਰੀ। ਮਜੀਠੀਏ, ਜਿਹੜਾ ਤੂੰ ਅੱਜ ਕੱਲ੍ਹ ਆਹ ਗੈਂਗ ਗੁੰਗ ਜਿਹੀ ਬਣਾਈ ਫਿਰਦਾ ਨਾ, ਆਪਦੇ ਨਾਲ ਦੋ ਤਿੰਨ ਨਾਲ ਲੈ ਕੇ ਲੰਡੂ ਜਿਹੇ ਮੁੰਡੇ ਤੇ ਦੋ ਥੱਪੜਾਂ ਦੀ ਮਾਰਨੀ, ਇੰਨਾ ਕੁ ਨਾ ਇਕੱਲਾ ਹੀ ਮਾਰਦਾ ਸੀ, ਕਾਲਜੀ ਪੜ੍ਹਦਾ ਸੀ ਜਦੋਂ। ਹਾਂ, ਉਹ ਸੋਚ ਸੋਚ ਹੱਸਦਾ ਸੀਗਾ, ਮੈਂ ਪਾਗਲ ਨਹੀਂ ਹੋਇਆ। ਉਹ ਜੀਜੂ, ਤੁਸੀਂ ਬੱਸ ਕਰੋ, ਮੈਨੂੰ ਪਤਾ ਹੀ ਆ ਤੁਹਾਡੇ ਜਿਹੜੇ ਕਾਲਜ ਦੇ ਸੀਗੇ ਨਾ ਉਹ ਕਿੱਸੇ, ਬੱਸ ਕਰੋ। ਮੈਨੂੰ ਪੰਜਾਹ ਜਣਿਆਂ ਨੇ ਕਿਹਾ ਵੀ ਤੇਰਾ ਜੀਜਾ ਸਾਡੇ ਨਾਲ ਹੀ ਪੜ੍ਹਦਾ ਹੁੰਦਾ ਸੀ, ਜਿਹੜੇ ਹੁਣ ਵੱਡੇ ਵੱਡੇ ਬਦਮਾਸ਼ ਬਣੇ ਫਿਰਦੇ ਨੇ, ਉਹ ਕਹਿੰਦੇ ਸੀ ਵੀ ਤੇਰੇ ਜੀਜੇ ਬਹੁਤ ਚਪੇੜਾਂ ਮਾਰੀਆਂ ਸੀ, ਮਾਰ ਮਾਰ ਚਪੇੜਾਂ ਗਸੀਆਂ ਪਾ ਦਿੰਦੇ।